ਕਿ ਇਹ ਮਿੰਦਰ ਮੱਤ ਨੇ ਆਪਦੇ ਕੈਫੇ ਦੇ ਫੀਟੀਆਂ ਦੇ ਰੁਦਾਸ ਸੋਹਰਿਆਂ ਦੇ ਸੋਹਰਿਆਂ ਨੇ ਕਿਹਾ ਲੋਕਾਂ ਦੀ ਕਿਰਤ ਕਮਾਈ ਦਾ ਤੇ ਕਾਪੀਰਾਈਟ ਮਾਰਦਾ ਕਿ ਮੇਰੀ ਫੋਟੋ ਤਾਂ ਵਰਤੀ ਤੇਰੀ ਫੋਟੋ ਨਾਲ ਕਿਸੇ ਦੇ ਹੋਰ ਜੇ ਸ਼ਬਦ ਨਹੀਂ ਕਹਿੰਦੇ ਸਾਲ ਵਾਂਗ ਤੇ ਹਟਕੜਾ ਹੀ ਹੈਗਾ ਤੇਰੀ ਫੋਟੋ ਤੋਂ ਡਾਣੇ ਲੈਣਾ ਕਿਸੇ ਨੇ ਤੇਰੀ ਫੋਟੋ ਕਿਸੇ ਨੇ ਨਹੀਂ ਵਰਤਣੀ ਜੀ

ਸਾਡੇ ਗੱਦਰੀ ਬਾਪਿਆਂ ਦਾ ਨੇ ਸ਼ਾਇਦ ਜਿਹੜੇ ਮੋਰਚਾ ਛਿੜਕੇ ਤੇ ਅੱਜ ਹਰ ਬੰਦੇ ਨੂੰ ਮੋਰਚਾ ਢੇਰਨਾ ਪੈ ਰਿਹਾ ਹੈ ਬਹੁਤ ਹਾਲਾਤਾਂ ਸਟੇਟ ਸੈਕਟਰੀ ਵੱਲੋਂ ਸ਼ਹਾਦਤ ਇੱਕ ਤੋਂ ਬਲਕੇ ਕੋਈ ਆਪਣੀ ਜਾਨ ਸਮਾਹ ਕਰਦੇ ਸਰਕਾਰਾਂ ਦੇ ਹਾਲਾਤ ਆ ਕਿਸੇ ਵੀ ਚਾਹੇ ਦੀ ਗਊ ਸੂਈ ਜਿੱਦੋ ਦੋਆ ਜੀ ਦੋਸਤਾਂ ਦੇ ਆਸਤੇ ਨੇੜੇ ਹੋਣ ਗਊ ਸ਼ਗਨਾਰੇ ਫਿਰੂ ਹੱਟਣਾ ਮੀਰ ਜادہ ਨੇ ਵਿਚਾਰੇ ਬੜੀ ਪਿੰਡੇ ਤੇ ਹੱਥ ਫੇਰਿਆ ਆਟਾ ਧੂੜਿਆ ਪਰ ਗਊ ਨੇ ਨੇੜੇ ਨਾ ਰੰਗ ਦਿੱਤਾ ਸੱਜਰ ਸੋਈ ਸੀ ਮੀਰ ਜادہ ਹੱਥ ਜੋੜ ਕੇ ਗਊ ਮਾਤਾ ਦੇਖ ਕੇ ਖੜ ਗਿਆ ਕਹਿੰਦਾ ਕਿ ਹੇ ਗਊ ਮਾਤਾ ਜੇ ਦੁੱਧ ਨਹੀਂ ਦੇਣਾ ਸੀ ਫਿਰ ਸੌਂ ਜਾਈਂ ਸ਼ਖਸੀ ਇਹਹੀ ਗੱਲ ਜ Punjab ਦੇ ਮੁੱਖ ਮੰਤਰੀ ਨੂੰ ਪੁੱਛਦੇ ਆ ਕਿ ਕੀ ਲੋਕਾਂ ਦੇ ਕੰਮ ਹੀ ਨਹੀਂ ਮਕਲੇ ਨਹੀਂ ਕਰਨੇ ਸੀ ਹੱਲ ਕਰਨੇ ਸੀ ਫਿਰ ਮੁੱਖ ਮੰਤਰੀ ਬਣਦਾ ਸ਼ੌਕ ਸੀ ਤੇ ਇਹ ਤਾਂ ਕਹਿੰਦਾ ਮੈਂ ਦੂਜਾ ਸੂਹਾ ਵੀ ਦੇਣਾ ਜਿਹੜੇ ਇਹ ਹਾਲਾਤ ਦਾ ਸਰਕਾਰਾਂ ਦੇ ਇਹਨਾਂ ਨੂੰ ਦੂਜਾ ਸੂਹਾ ਦੇਣ ਦੀ ਲੋੜ ਨਹੀਂ ਪੈਣੀ ਪੈੜੀਆਂ ਦੇ ਜਿਹੜੇ ਦਿੱਤੇ ਆ ਉਹਨਾਂ ਨੇ ਵੀ ਛੜਾ ਮਾਰਿਆ ਦੁੱਧ ਕਿਸੇ ਨੇ ਨਹੀਂ ਪਿਆਇਆਗਾ ਤੇ ਜੇ ਦੁੱਧ ਚੋਣਾ ਫਿਰ ਰੂੜ ਪਾ ਕੇ ਹੱਥ 'ਚ ਸੋਟੀ ਹੋਣੀ ਚਾਹੀਦੀ ਆ ਇਹ ਹੀ ਦਿੱਲੀ ਮੋਰ ਚ ਨੇ ਸਿਖਾਇਆ इन सिखण जी लोड़ आहे तोह जी लथे सावर सरकार मूह भरण पवां इन बेनतीअ सारिय बहुत बहुत धनवाद वाहिगुरू जी का ख़ालसा वाहिगुरू जी